ਮੇਰਾ ਨਾਮ ਵਰਿੰਦਰ ਆ। ਮੈਂ ਆਪਣੀ ਜ਼ਿੰਦਗੀ 'ਚ ਬੜਾ ਖੁਸ਼ ਸੀ। ਸਾਡਾ ਪਰਿਵਾਰ ਥੋੜ੍ਹਾ ਵੱਡਾ ਸੀ। ਮੇਰੇ ਡੈਡੀ ਹੁਣੀ ਦੋ ਭਰਾ ਇਕੱਠੇ ਸੀ। ਤਾਏ ਦੇ ਵੀ ਮੁੰਡੇ ਦੋਨੋਂ ਵਿਆਹੇ ਹੋਏ ਸੀ। ਤਾਏ ਦੀਆਂ ਦੋ ਕੁੜੀਆਂ ਸੀ, ਉਹ ਵੀ ਵਿਆਹੀਆਂ ਹੋਈਆਂ ਸੀ। ਅਸੀਂ ਦੋ ਭੈਣ ਭਰਾ ਸੀ। ਮੇਰੀ ਭੈਣ ਛੋਟੀ ਸੀ ਤੇ ਮੈਂ ਵੱਡਾ ਸੀ। ਮੇਰੇ ਤਾਏ ਨੇ ਸਾਰੇ ਜਵਾਕ ਵਿਆਹੇ ਹੋਏ ਸੀ। ਇਸ ਕਰਕੇ ਘਰ ਦੇ ਚਾਹੁੰਦੇ ਸੀ ਕਿ ਹੁਣ ਮੇਰਾ ਵੀ ਇਕੱਠ ਦੇ ਵਿੱਚ ਵਿੱਚ ਹੀ ਵਿਆਹ ਹੋ ਜਾਵੇ, ਪਰ ਮੈਂ ਅਜੇ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੰਮੀ ਵੀ ਥੋੜ੍ਹੀ ਬਿਮਾਰ ਜਿਹੀ ਰਹਿੰਦੀ ਸੀ। ਮੰਮੀ ਕਹਿਣ ਲੱਗੀ ਕਿ ਤੂੰ ਵਿਆਹ ਕਰਵਾ ਲਾ, ਕੀ ਪਤਾ ਮੈਂ ਕਦੋਂ ਅੱਖਾਂ ਮੀਚ ਜਾਵਾਂ। ਮੈਂ ਮੰਮੀ ਨੂੰ ਕਿਹਾ ਕਿ ਤੂੰ ਇੱਦਾਂ ਨਾ ਕਿਹਾ ਕਰ। ਫਿਰ ਮੇਰੇ ਮਨ ਵਿੱਚ ਇਹ ਗੱਲ ਆ ਜਾਂਦੀ ਸੀ ਕਿ ਹੋ ਹੀ ਸਕਦਾ ਬੰਦੇ ਨੂੰ ਕੁਝ ਵੀ, ਕਿਸੇ ਬੰਦੇ ਦਾ ਅੱਜ ਕੱਲ੍ਹ ਕੋਈ ਭਰੋਸਾ ਨਹੀਂ। ਇਸ ਕਰਕੇ ਮੈਂ ਵਿਆਹ ਲਈ ਹਾਂ ਕਰ ਦਿੱਤੀ। ਇਸ ਗੱਲ ਤੋਂ ਮੇਰੀ ਮਾਂ ਬੜੀ ਖੁਸ਼ ਹੋਈ ਤੇ ਮੇਰੀ ਮਾਂ ਮੇਰੇ ਲਈ ਆਪਣੀ ਪਸੰਦ ਦੀ ਨੂੰਹ ਲੱਭਣ ਲੱਗੀ। ਮੰਮੀ ਨੂੰ ਮੈਂ ਕਿਹਾ ਕਿ ਕੁੜੀ ਦਾ ਸੁਭਾਅ ਚੰਗਾ ਹੋਵੇ, ਬਸ ਮੇਨ ਗੱਲ ਇਹ ਰੱਖਿਓ, ਬਾਕੀ ਤੁਸੀਂ ਆਪਣੀ ਪਸੰਦ ਦੀ ਕੁੜੀ ਲੱਭ ਲਵੋ। ਮੈਨੂੰ ਇਹ 'ਚ ਕੋਈ ਚੱਕਰ ਨਹੀਂ ਆ ਕਿ ਕੁੜੀ ਘੱਟ ਸੋਹਣੀ ਆ, ਬਸ ਮੈਨੂੰ ਮੇਨ ਇਹ ਆ ਕਿ ਕੁੜੀ ਦਾ ਸੁਭਾਅ ਚੰਗਾ ਹੋਵੇ। ਮੰਮੀ ਕਹਿਣ ਲੱਗੀ ਕਿ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਲਈ ਚੰਗੀ ਕੁੜੀ ਲੱਭ ਕੇ ਲਿਆਉਂਗੀ। ਮੰਮੀ ਨੇ ਆਂਢ ਗੁਆਂਢ ਵਿੱਚ ਇਹ ਗੱਲ ਕਹਿ ਦਿੱਤੀ ਕਿ ਮੇਰੇ ਮੁੰਡੇ ਲਈ ਚੰਗੀ ਜਿਹੀ ਕੁੜੀ ਲੱਭੋ। ਬਾਕੀ ਸਾਡੇ ਘਰ ਕਿਸੇ ਚੀਜ਼ ਦਾ ਕੋਈ ਘਾਟਾ ਤਾਂ ਹੈ ਨਹੀਂ ਸੀ, ਸਾਨੂੰ ਕੋਈ ਲੈਣ ਦੇਣ ਦੀ ਝਾਕ ਵੀ ਨਹੀਂ ਸੀ। ਇਸ ਕਰਕੇ ਸਭ ਨੂੰ ਮੇਰਾ ਰਿਸ਼ਤਾ ਕਰਵਾਉਣ ਦੀ ਬੜੀ ਕਾਹਲੀ ਸੀ। ਮੈਂ ਚਾਹੁੰਦਾ ਸੀ ਕਿ ਜਦੋਂ ਕੁੜੀ ਲੱਭ ਲਈ ਤਾਂ ਮੈਂ ਆਪ ਇੱਕ ਵਾਰ ਬਾਹਰੋਂ ਪਤਾ ਕਰੂੰਗਾ। ਕੋਈ ਕਿੱਦਾਂ ਦੀ ਕੁੜੀ ਦੀ ਦੱਸ ਪਾਉਂਦਾ ਸੀ, ਕੋਈ ਕਿੱਦਾਂ ਦੀ, ਕੋਈ ਪੜ੍ਹੀ ਲਿਖੀ ਜ਼ਿਆਦਾ ਸੀ, ਪਰ ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਚਾਹੁੰਦਾ ਸੀ ਕਿਉਂਕਿ ਸਾਡੇ ਖੇਤੀ ਪੱਤੀ ਦਾ ਕੰਮ ਸੀ। ਮੈਂ ਚਾਹੁੰਦਾ ਸੀ ਕਿ ਕੁੜੀ ਘਰੇਲੂ ਹੀ ਹੋਵੇ। ਜ਼ਿਆਦਾ ਪੜ੍ਹੀ ਲਿਖੀ ਕੁੜੀ ਨਾਲ ਮੇਰਾ ਕੀ ਮੇਲ ਆ, ਕਿਉਂਕਿ ਮੈਂ ਆਪ ਵੀ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ। ਮੇਰੀ ਤਾਈ ਕਹਿੰਦੀ ਸੀ, ਚੱਲ ਜੇ ਤੈਨੂੰ ਪੜ੍ਹੀ ਲਿਖੀ ਮਿਲਦੀ ਆ ਤਾਂ ਤੂੰ ਕਰਵਾ ਲਾ, ਆਪਣੇ ਘਰ ਵੀ ਜਵਾਕਾਂ ਨੂੰ ਪੜ੍ਹਾਉਣ ਵਾਲੀ ਮੈਡਮ ਆ ਜਾਊਗੀ। ਇਸ ਤਰ੍ਹਾਂ ਤਾਈ ਮੈਨੂੰ ਮਜ਼ਾਕ ਕਰਨ ਲੱਗ ਜਾਂਦੀ ਸੀ। ਮੈਂ ਤਾਂ ਤਾਈ ਨੂੰ ਕਿਹਾ ਕਿ ਜ਼ਿਆਦਾ ਪੜ੍ਹੀ ਲਿਖੀ ਤੁਹਾਨੂੰ ਮੂਹਰੇ ਲਾ ਲੂਗੀ, ਤੁਸੀਂ ਜ਼ਿਆਦਾ ਪੜ੍ਹੀ ਲਿਖੀ ਨਾ ਹੀ ਲੱਭੋ ਤਾਂ ਚੰਗੀ ਗੱਲ ਆ। ਇਸ ਤਰ੍ਹਾਂ ਹੁਣ ਮੈਂ ਘਰੇਲੂ ਜਿਹੀ ਕੁੜੀ ਲੱਭਦਾ ਸੀ। ਮੈਂ ਆਪਣੇ ਇੱਕ ਦੋਸਤ ਨੂੰ ਵੀ ਕਿਹਾ ਸੀ ਕਿ ਮੈਨੂੰ ਥੋੜ੍ਹੀ ਘਰੇਲੂ ਜਿਹੀ ਕੁੜੀ ਲੱਭ ਕੇ ਦਿਓ, ਜੋ ਮਾਂ ਪਿਓ ਦੀ ਸੇਵਾ ਵੀ ਕਰੇ। ਫਿਰ ਮੇਰੇ ਇੱਕ ਦੋਸਤ ਨੇ ਮੈਨੂੰ ਰਿਸ਼ਤੇ ਦੀ ਦੱਸ ਪਾਈ। ਉਹਨੇ ਦੱਸਿਆ ਕਿ ਮੇਰੀ ਘਰਵਾਲੀ ਦੀ ਮਾਮੇ ਦੀ ਕੁੜੀ ਆ, ਉਹਦੀ ਆਪਣੀ ਮਾਂ ਨਹੀਂ ਆ, ਉਹਦੀ ਮਤਰੇਈ ਮਾਂ ਆ। ਉਹਦੇ ਮਾਮੇ ਨੇ ਦੂਜਾ ਵਿਆਹ ਕਰਵਾ ਲਿਆ ਸੀ, ਪਹਿਲੇ ਵਿਆਹ ਦੀ ਕੁੜੀ ਆ। ਕੁੜੀ ਬੜੀ ਚੰਗੀ ਆ, ਕੰਮ ਵੀ ਬਹੁਤ ਜ਼ਿਆਦਾ ਕਰਦੀ ਆ। ਮੈਨੂੰ ਆਪਣੇ ਦੋਸਤ 'ਤੇ ਥੋੜ੍ਹਾ ਭਰੋਸਾ ਹੋਇਆ ਕਿਉਂਕਿ ਜਿਸ ਤਰ੍ਹਾਂ ਉਹਨੇ ਮੈਨੂੰ ਕਹਾਣੀ ਦੱਸੀ ਕੁੜੀ 'ਤੇ ਮੈਨੂੰ ਤਰਸ ਆ ਰਿਹਾ ਸੀ। ਉਹਨੇ ਦੱਸਿਆ ਕਿ ਮਤਰੇਈ ਮਾਂ ਬੜੀ ਖਰਾਬ ਆ, ਉਹਦੇ ਕੋਲੋਂ ਸਾਰਾ ਦਿਨ ਕੰਮ ਕਰਵਾਉਂਦੀ ਆ, ਪਰ ਇੰਨੇ ਨਾਲ ਕੁੜੀ ਘਰ ਦਾ ਸਾਰਾ ਕੰਮ ਸਿੱਖ ਗਈ ਆ। ਮੈਨੂੰ ਉਹਦੀ ਗੱਲ ਥੋੜ੍ਹੀ ਠੀਕ ਲੱਗੀ। ਫਿਰ ਮੈਂ ਆਪਣੇ ਦੋਸਤ ਨੂੰ ਕਿਹਾ ਕਿ ਤੂੰ ਗੱਲ ਚਲਾ। ਮੈਂ ਇਸ ਬਾਰੇ ਆਪਣੇ ਘਰ ਆ ਕੇ ਗੱਲ ਕੀਤੀ।
ਮੰਮੀ ਕਹਿਣ ਲੱਗੀ ਕਿ ਜੇ ਇੱਦਾਂ ਦੀ ਕੁੜੀ ਲੱਭ ਜਾਵੇ ਤਾਂ ਫਿਰ ਕੀ ਮਾੜਾ, ਕੁੜੀ ਨੂੰ ਉੱਥੇ ਪਿਆਰ ਨਹੀਂ ਮਿਲਿਆ ਪਰ ਆਪਾਂ ਪੂਰਾ ਪਿਆਰ ਦੇਵਾਂਗੇ। ਸਾਡੀ ਇੱਥੇ ਰਿਸ਼ਤੇ ਦੀ ਗੱਲ ਬਣਦੀ ਜਾ ਰਹੀ ਸੀ। ਮੇਰੀ ਤਾਈ ਦੀਆਂ ਨਹੁੰਆਂ ਜੋ ਕਿ ਇਸ ਗੱਲ ਤੋਂ ਸੜੀਆਂ ਹੋਈਆਂ ਸੀ ਕਿ ਅਸੀਂ ਰਿਸ਼ਤਾ ਕਰਵਾਉਣਾ ਸੀ, ਉਹ ਮੈਨੂੰ ਬੁਰਾ ਭਲਾ ਬੋਲਦੀਆਂ ਰਹਿੰਦੀਆਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਭਾਬੀ, ਤੁਸੀਂ ਮੂਹਰੇ ਹੋ ਕੇ ਹੀ ਮੇਰਾ ਵਿਆਹ ਕਰਨਾ ਆ, ਪਰ ਉਹ ਵਿਚੋਲਣ ਬਣਨਾ ਚਾਹੁੰਦੀਆਂ ਸੀ। ਉਹ ਕਦੇ ਕਿਸੇ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਲੈ ਆਉਂਦੀਆਂ ਸੀ, ਕਦੇ ਕਿਸੇ। ਮੇਰੇ ਤਾਏ ਦੀਆਂ ਨਹੁੰਆਂ ਜ਼ਿਆਦਾ ਵਧੀਆ ਨਹੀਂ ਸੀ, ਇਸ ਕਰਕੇ ਮੈਂ ਉਹਨਾਂ ਦੇ ਹੱਥੋਂ ਰਿਸ਼ਤਾ ਨਹੀਂ ਲੈਣਾ ਚਾਹੁੰਦਾ ਸੀ। ਫਿਰ ਮੇਰੇ ਦੋਸਤ ਨੇ ਉਹਨਾਂ ਨੂੰ ਸਾਡਾ ਘਰ-ਬਾਰ ਵਿਖਾ ਦਿੱਤਾ। ਉਹਦੇ ਮਾਮੇ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਉਹਦੇ ਮਾਮੇ ਦਾ ਇੱਕ ਮੁੰਡਾ ਸੀ ਤੇ ਇਹ ਪਹਿਲਾਂ ਵਾਲੇ ਵਿਆਹ ਦੀ ਕੁੜੀ ਸੀ। ਉਹਦਾ ਮਾਮਾ ਮੈਨੂੰ ਸਾਈਡ 'ਤੇ ਲੈ ਗਿਆ ਤੇ ਮੈਨੂੰ ਸਾਰੀ ਕਹਾਣੀ ਦੱਸਣ ਲੱਗਾ ਕਿ ਤੈਨੂੰ ਤਾਂ ਪਤਾ ਹੀ ਹੈ ਪੁੱਤ, ਮੈਂ ਮਜਬੂਰ ਆਂ, ਮੈਂ ਦੂਜਾ ਵਿਆਹ ਕਰਵਾ ਤਾਂ ਬੈਠਾ ਪਰ ਹੁਣ ਪਛਤਾਉਂਦਾ ਬੜਾ ਹੀ ਆਂ, ਕਿਉਂਕਿ ਉਹ ਮੇਰੀ ਧੀ ਨੂੰ ਆਪਣੀ ਧੀ ਨਹੀਂ ਸਮਝਦੀ ਤੇ ਮੈਂ ਚਾਹੁੰਦਾ ਕਿ ਇੱਥੇ ਆ ਕੇ ਉਹਨੂੰ ਇੱਕ ਧੀਆਂ ਵਾਂਗ ਪਿਆਰ ਮਿਲੇ। ਮੈਂ ਉਹਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਸਾਨੂੰ ਵੀ ਇਹੀ ਕੁੜੀ ਦੀ ਲੋੜ ਆ ਜੋ ਸਾਡੇ ਘਰ ਨੂੰ ਸਾਂਭ ਲਵੇ। ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆ, ਬਸ ਘਾਟ ਆ ਤਾਂ ਇੱਕ ਚੰਗੀ ਕੁੜੀ ਦੀ ਘਾਟ ਆ। ਮੈਨੂੰ ਉਹਦੇ ਮਾਮੇ ਦੀਆਂ ਗੱਲਾਂ ਦਾ ਯਕੀਨ ਆ ਰਿਹਾ ਸੀ। ਸਾਡਾ ਦੋਵਾਂ ਦਾ ਰਿਸ਼ਤਾ ਪੱਕਾ ਹੋ ਗਿਆ। ਦੇਖ ਦਿਖਾਈ ਅਜੇ ਹੋਣੀ ਸੀ, ਪਹਿਲਾਂ ਹੀ ਰਿਸ਼ਤੇ ਲਈ ਘਰਦਿਆਂ ਨੇ ਹਾਂ ਕਰ ਦਿੱਤੀ। ਦੇਖ ਦਿਖਾਈ ਹੋਣ ਤੋਂ ਬਾਅਦ ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ। ਕੁੜੀ ਤਾਂ ਮੇਰੇ ਨਾਲੋਂ ਜ਼ਿਆਦਾ ਸੋਹਣੀ ਸੀ, ਪਰ ਉਹ ਉਮਰ ਦੀ ਵੀ ਮੇਰੇ ਨਾਲੋਂ ਘੱਟ ਸੀ। ਮੈਂ ਚਾਹੁੰਦਾ ਸੀ ਕਿ ਮੇਰੇ ਹਾਣ ਬਰਾਬਰ ਦੀ ਕੁੜੀ ਹੋਵੇ, ਕਿਉਂਕਿ ਜੇਕਰ ਕੋਈ ਮੈਚਿਓਰ ਕੁੜੀ ਹੋਵੇ ਤਾਂ ਉਹਨੂੰ ਜ਼ਿਆਦਾ ਸਮਝ ਆਉਂਦੀ ਆ, ਪਰ ਫਿਰ ਵੀ ਮੈਨੂੰ ਕੋਈ ਦਿੱਕਤ ਨਹੀਂ ਸੀ, ਕਿਉਂਕਿ ਉਹ ਵਿਚਾਰੀ ਕਰਮਾਂ ਦੀ ਮਾਰੀ ਹੋਈ ਸੀ। ਉਹਨੂੰ ਪਹਿਲਾਂ ਹੀ ਮਾਂ ਦਾ ਪਿਆਰ ਨਹੀਂ ਮਿਲਿਆ ਸੀ, ਉਹਦੇ ਜੀਵਨ ਵਿੱਚ ਪਿਆਰ ਦੀ ਘਾਟ ਸੀ ਤੇ ਮੈਂ ਉਸ ਘਾਟ ਨੂੰ ਪੂਰਾ ਕਰਨਾ ਚਾਹੁੰਦਾ ਸੀ। ਇਸ ਕਰਕੇ ਮੈਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਸਾਡੀ ਦੇਖ ਦਿਖਾਈ ਤੋਂ ਬਾਅਦ ਸ਼ਗਨ ਪੈ ਗਿਆ ਸੀ, ਰਿਸ਼ਤਾ ਪੱਕਾ ਹੋ ਗਿਆ ਸੀ। ਹੁਣ ਮੇਰੇ ਘਰ ਦੇ ਚਾਹੁੰਦੇ ਸੀ ਕਿ ਜਲਦੀ ਵਿਆਹ ਹੋ ਜਾਵੇ। ਮੈਂ ਆਪਣੇ ਸਾਰੇ ਪਰਿਵਾਰ ਨੂੰ ਬਿਠਾ ਕੇ ਇਹ ਗੱਲ ਕੀਤੀ ਕਿ ਮੈਂ ਵਿਆਹ 'ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਪਹਿਲਾਂ ਆਪਾਂ ਵਿਆਹ ਕੀਤੇ ਹੋਏ ਆ, ਇਸ ਕਰਕੇ ਹੁਣ ਆਪਾਂ ਵਿਆਹ 'ਤੇ ਜ਼ਿਆਦਾ ਇਕੱਠ ਨਹੀਂ ਕਰਨਾ, ਕੁੜੀ ਵਾਲਿਆਂ ਦਾ ਜ਼ਿਆਦਾ ਖਰਚਾ ਨਹੀਂ ਕਰਵਾਉਣਾ। ਮੇਰੀਆਂ ਭਾਬੀਆਂ ਕਹਿਣ ਲੱਗੀਆਂ, ਲੈ ਸਾਡੇ ਚਾਅ ਤਾਂ ਵਿੱਚ ਹੀ ਰਹਿ ਜਾਣੇ, ਤੂੰ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਮੈਂ ਆਪਣੀ ਘਰ ਵਾਲੀ ਦੇ ਘਰਦਿਆਂ ਦਾ ਖਰਚਾ ਨਹੀਂ ਕਰਵਾਉਣਾ। ਮੈਂ ਆਪਣੀਆਂ ਭਾਬੀਆਂ ਨੂੰ ਕਿਹਾ ਕਿ ਜੇ ਤੁਹਾਨੂੰ ਇੱਦਾਂ ਹੀ ਆ ਤਾਂ ਆਪਾਂ ਵਿਆਹ 'ਤੇ ਜ਼ਿਆਦਾ ਖਰਚ ਕਰ ਲਵਾਂਗੇ, ਪਰ ਕੁੜੀ ਵਾਲਿਆਂ ਦਾ ਮੈਂ ਖਰਚਾ ਨਹੀਂ ਕਰਵਾਉਣਾ, ਕਿਉਂਕਿ ਉਹ ਅਮੀਰ ਨਹੀਂ ਆ ਤੇ ਉਹਦੀ ਮਾਂ ਵੀ ਮਤਰੇਈ ਆ। ਮੈਂ ਨਹੀਂ ਚਾਹੁੰਦਾ ਕਿ ਉਹਨੂੰ ਕੋਈ ਬਾਅਦ ਵਿੱਚ ਤਾਨਾ ਮਿਹਣਾ ਮਿਲੇ। ਇਸ ਕਰਕੇ ਮੈਂ ਚਾਹੁੰਦਾ ਆ ਕਿ ਵਿਆਹ 'ਤੇ ਖਰਚਾ ਜਾਂ ਤਾਂ ਫਿਰ ਆਪਾਂ ਕਰ ਲਵਾਂਗੇ ਜਾਂ ਫਿਰ ਸਿੰਪਲ ਤੌਰ 'ਤੇ ਵਿਆਹ ਕਰਵਾਇਆ ਜਾਵੇ। ਮੇਰੇ ਮੰਮੀ ਡੈਡੀ ਮੈਨੂੰ ਕਹਿਣ ਲੱਗੇ ਕਿ ਜਿਸ ਤਰ੍ਹਾਂ ਤੂੰ ਚਾਹੁੰਦਾ ਪੁੱਤ, ਅਸੀਂ ਤੇਰੇ ਨਾਲ ਆ। ਮੇਰੇ ਮੰਮੀ ਡੈਡੀ ਮੈਨੂੰ ਹਰ ਗੱਲ ਵਿੱਚ ਸਪੋਰਟ ਕਰਦੇ ਸੀ। ਮੰਮੀ ਡੈਡੀ ਕਹਿਣ ਲੱਗੇ ਕਿ ਆਪਾਂ ਇੰਨਾ ਖਰਚਾ ਕਰਕੇ ਲੈਣਾ ਵੀ ਕੀ ਆ, ਪਹਿਲਾਂ ਤੇਰੇ ਤਾਏ ਦੇ ਮੁੰਡਿਆਂ ਦੇ ਵਿਆਹਾਂ 'ਤੇ ਬਥੇਰਾ ਖਰਚਾ ਕੀਤਾ ਆ। ਮੇਰੀਆਂ ਭਾਬੀਆਂ ਮੈਨੂੰ ਕਹਿਣ ਲੱਗੀਆਂ ਕਿ ਸਾਡੇ ਤੇ ਪੇਕਿਆਂ ਨੇ ਬਥੇਰਾ ਖਰਚਾ ਕੀਤਾ ਸਾਡੇ 'ਤੇ। ਮੈਂ ਕਿਹਾ ਕੋਈ ਗੱਲ ਨਹੀਂ, ਖਰਚੇ ਨਾਲ ਕਿਹੜਾ ਕੋਈ ਜ਼ਿਆਦਾ ਕੁਝ ਹੋ ਜਾਂਦਾ ਆ।
ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹਦੇ ਘਰ ਦੇ ਵਧੀਆ ਵਿਆਹ ਕਰਨ, ਮੈਨੂੰ ਤਾਂ ਇਹ ਆ ਕਿ ਚੱਲ ਕੁੜੀ ਚੰਗੀ ਆ ਜਾਵੇ। ਹੁਣ ਸਾਡਾ ਵਿਆਹ ਰੱਖ ਦਿੱਤਾ ਸੀ। ਜਦੋਂ ਕੁੜੀ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਤਾਂ ਕੁੜੀ ਦਾ ਡੈਡੀ ਬੜਾ ਖੁਸ਼ ਹੋਇਆ। ਉਹ ਕਹਿਣ ਲੱਗਿਆ ਕਿ ਸੱਚੀ ਮੈਂ ਇੰਨੇ ਜੋਗਾ ਹੈ ਨਹੀਂ ਸੀ, ਮੈਂ ਤਾਂ ਕਰਜ਼ਾ ਚੁੱਕ ਕੇ ਵਿਆਹ ਕਰਨਾ ਸੀ, ਪਰ ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਵਿਆਹ 'ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਤੁਸੀਂ ਇੰਨੀ ਖੇਚਲ ਨਾ ਕਰਿਓ। ਜਦੋਂ ਮੇਰੇ ਦੋਸਤ ਨੇ ਇਹ ਸਾਰੀ ਗੱਲ ਉਹਨਾਂ ਨਾਲ ਕੀਤੀ ਤਾਂ ਉਹ ਬੜੇ ਖੁਸ਼ ਹੋਏ। ਮੈਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਚੱਲ ਮੈਨੂੰ ਕੁੜੀ ਵਧੀਆ ਮਿਲ ਗਈ। ਸਾਡਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ ਸੀ। ਅਸੀਂ ਜ਼ਿਆਦਾ ਲੋਕ ਤਾਂ ਨਹੀਂ ਸੱਦੇ ਸੀ, ਪਰ ਜਿੰਨਾ ਵੀ ਉਹਨਾਂ ਨੇ ਕੀਤਾ ਸੀ ਬਹੁਤ ਵਧੀਆ ਸੀ। ਮੇਰੀਆਂ ਭਾਬੀਆਂ ਤਾਂ ਬੜੇ ਨੱਕ ਬੁੱਲ ਵੱਟਦੀਆਂ ਸੀ, ਪਰ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੇਰਾ ਪਰਿਵਾਰ ਖੁਸ਼ ਸੀ, ਮੇਰੇ ਮਾਂ ਪਿਓ ਖੁਸ਼ ਸੀ, ਮੇਰੇ ਤਾਇਆ ਤਾਈ ਦਾ ਸੁਭਾਅ ਵੀ ਬੜਾ ਵਧੀਆ ਸੀ। ਉਹ ਵੀ ਮੈਨੂੰ ਇਸੇ ਗੱਲ ਲਈ ਕਹਿੰਦੇ ਸੀ ਕਿ ਪੁੱਤ ਤੇਰੀ ਸੋਚ ਬਹੁਤ ਵਧੀਆ ਆ, ਜੋ ਤੂੰ ਇੰਨਾ ਵਧੀਆ ਕੁੜੀ ਵਾਲਿਆਂ ਬਾਰੇ ਸੋਚਿਆ। ਵਿਆਹ ਹੋ ਗਿਆ ਸੀ। ਵਿਆਹ ਤੋਂ ਬਾਅਦ ਮੇਰੀ ਘਰ ਵਾਲੀ ਘਰ ਆ ਗਈ ਸੀ। ਮੇਰੀ ਘਰ ਵਾਲੀ ਦਾ ਨਾਮ ਰਮਨ ਸੀ। ਰਮਨ ਬੜੀ ਚੰਗੀ ਸੀ, ਉਹ ਸਾਰਿਆਂ ਦਾ ਬੜਾ ਮੋਹ ਕਰਦੀ ਸੀ, ਸਾਰਿਆਂ ਦੀ ਬੜੀ ਇੱਜ਼ਤ ਕਰਦੀ ਸੀ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਰਹਿੰਦੀ ਸੀ ਕਿ ਮੈਨੂੰ ਇੰਨੀ ਚੰਗੀ ਕੁੜੀ ਮਿਲ ਗਈ ਆ। ਉਹ ਵੀ ਹਮੇਸ਼ਾ ਮੇਰੀ ਸ਼ੁਕਰਗੁਜ਼ਾਰ ਰਹਿੰਦੀ ਸੀ, ਕਿਉਂਕਿ ਮੈਂ ਵੀ ਉਹਨੂੰ ਬੜਾ ਪਿਆਰ ਕਰਨ ਲੱਗ ਗਿਆ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਨੂੰ ਇੰਨਾ ਚੰਗਾ ਮੁੰਡਾ ਮਿਲ ਜੂਗਾ। ਉਹ ਵੀ ਵਿਚਾਰੀ ਪਿਆਰ ਦੀ ਭੁੱਖੀ ਸੀ ਤੇ ਮੈਂ ਵੀ ਆਪਣੇ ਮਾਂ-ਪਿਓ ਦੀ ਇੱਜ਼ਤ ਤੇ ਆਪਣੀ ਇੱਜ਼ਤ ਚਾਹੁੰਦਾ ਸੀ। ਉਹੋ ਜਿਹੀ ਕੁੜੀ ਮੈਨੂੰ ਮਿਲ ਗਈ ਸੀ। ਵਿਆਹ ਹੋਏ ਨੂੰ ਇੱਕ ਮਹੀਨਾ ਹੋ ਗਿਆ ਸੀ। ਮੰਮੀ ਡੈਡੀ ਰਮਨ ਨੂੰ ਕਹਿਣ ਲੱਗੇ ਕਿ ਤੂੰ ਆਪਣੇ ਪੇਕੇ ਮਿਲ ਆ, ਤੈਨੂੰ ਕਾਫੀ ਟਾਈਮ ਹੋ ਗਿਆ, ਕਿਉਂਕਿ ਉਹ ਮਿਲ ਕੇ ਹੀ ਮੁੜ ਆਉਂਦੀ ਸੀ, ਪਰ ਉੱਥੇ ਕੁਝ ਦਿਨ ਰਹਿ ਕੇ ਨਹੀਂ ਆਉਂਦੀ ਸੀ, ਕਿਉਂਕਿ ਹਰ ਇੱਕ ਕੁੜੀ ਨੂੰ ਹੁੰਦਾ ਇੱਕਦਮ ਆਪਣਾ ਘਰ ਛੱਡਣਾ ਬੜਾ ਔਖਾ ਹੁੰਦਾ ਆ। ਪਰ ਰਮਨ ਪਤਾ ਨਹੀਂ ਕਿਉਂ ਨਹੀਂ ਜਾਣਾ ਚਾਹੁੰਦੀ ਸੀ। ਉਹ ਕਹਿੰਦੀ ਸੀ ਕਿ ਹੁਣ ਮੇਰਾ ਇੱਥੇ ਹੀ ਬੜਾ ਦਿਲ ਲੱਗਦਾ ਆ, ਮੇਰਾ ਮਨ ਨਹੀਂ ਕਰਦਾ। ਮੰਮੀ ਡੈਡੀ ਕਹਿਣ ਲੱਗੇ ਕਿ ਪੁੱਤ ਜੇ ਤੂੰ ਨਹੀਂ ਜਾਏਂਗੀ ਤਾਂ ਤੁਹਾਡੇ ਆਂਢ ਗੁਆਂਢ ਵਾਲੇ ਕੀ ਸੋਚਣਗੇ ਕਿ ਕੁੜੀ ਨੂੰ ਛੱਡਦੇ ਨਹੀਂ, ਪਤਾ ਨਹੀਂ ਕਿਹੋ ਜਿਹੇ ਸਹੁਰੇ ਨੇ। ਧੱਕੇ ਨਾਲ ਮੰਮੀ ਡੈਡੀ ਨੇ ਉਹਨੂੰ ਕਹਿ ਦਿੱਤਾ ਕਿ ਤੂੰ ਕੋਈ ਗੱਲ ਨਹੀਂ, ਥੋੜ੍ਹੇ ਦਿਨ ਆਪਣੇ ਪੇਕੇ ਲਾ ਆ, ਫਿਰ ਤੂੰ ਇੱਥੇ ਹੀ ਰਹਿਣਾ ਆ। ਰਮਨ ਦਾ ਮਨ ਨਹੀਂ ਸੀ, ਪਰ ਫਿਰ ਵੀ ਉਹਨੂੰ ਧੱਕੇ ਨਾਲ ਮੰਮੀ ਡੈਡੀ ਨੇ ਉੱਥੇ ਜਾਣ ਲਈ ਕਿਹਾ। ਫਿਰ ਉਹਨੇ ਆਪਣੇ ਡੈਡੀ ਨੂੰ ਫੋਨ ਕਰ ਦਿੱਤਾ। ਉਹਦਾ ਡੈਡੀ ਉਹਨੂੰ ਆ ਕੇ ਲੈ ਗਿਆ। ਰਮਨ ਦਾ ਭਰਾ ਜੋ ਕਿ ਕਾਲਜ ਵਿੱਚ ਪੜ੍ਹਦਾ ਸੀ, ਉਹ ਹੁਣੇ-ਹੁਣੇ ਕਾਲਜ ਵਿੱਚ ਪੜ੍ਹਾਈ ਕਰਨ ਲੱਗਿਆ ਸੀ। ਉਹ ਵੀ ਆਪਣੇ ਡੈਡੀ ਦੇ ਨਾਲ ਆਇਆ ਸੀ। ਉਹ ਮੈਨੂੰ ਥੋੜ੍ਹਾ ਐਟੀਟਿਊਡ ਵਾਲਾ ਲੱਗਿਆ। ਮੈਂ ਇਸ ਵਾਰੀ ਰਮਨ ਨੂੰ ਕੁਝ ਨਾ ਕਿਹਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹਨੂੰ ਆਪਣੇ ਭਰਾ ਬਾਰੇ ਇਸ ਤਰ੍ਹਾਂ ਸੁਣ ਕੇ ਬੁਰਾ ਲੱਗੂਗਾ। ਮੈਨੂੰ ਥੋੜ੍ਹਾ ਲੱਗਿਆ ਕਿ ਉਹ ਜਿਵੇਂ ਐਟੀਟਿਊਡ ਜਿਹਾ ਵਿਖਾ ਰਿਹਾ ਹੁੰਦਾ, ਪਰ ਮੈਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਜਿਸ ਤਰੀਕੇ ਨਾਲ ਉਹ ਆਪਣੀ ਭੈਣ ਨੂੰ ਨਾਲ ਲੈਣ ਆਇਆ ਸੀ, ਮੈਨੂੰ ਵਧੀਆ ਲੱਗਿਆ। ਰਮਨ ਆਪਣੇ ਪੇਕੇ ਚਲੀ ਗਈ ਸੀ। ਮੈਂ ਇੱਕ ਅਜੀਬ ਜਿਹੀ ਗੱਲ ਵੇਖੀ ਕਿ ਰਮਨ ਨੇ ਮੈਨੂੰ ਬਹੁਤ ਘੱਟ ਫੋਨ ਕੀਤਾ। ਮੈਂ ਉਹਨੂੰ ਰੋਜ਼ ਫੋਨ ਕਰਦਾ ਰਹਿੰਦਾ ਸੀ, ਪਰ ਰਮਨ ਕਦੇ-ਕਦੇ ਮੈਨੂੰ ਫੋਨ ਕਰਦੀ ਸੀ। ਜਦੋਂ ਵੀ ਉਹਨੂੰ ਮੈਂ ਫੋਨ ਕਰਦਾ ਸੀ ਤਾਂ ਉਹ ਮੇਰੇ ਨਾਲ ਬਹੁਤ ਘੱਟ ਗੱਲ ਕਰਦੀ ਸੀ। ਮੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਸੀ। ਇੱਥੇ ਮੇਰੇ ਨਾਲ ਉਹਦਾ ਰਿਸ਼ਤਾ ਬਹੁਤ ਵਧੀਆ ਸੀ, ਉਹ ਮੇਰਾ ਬੜਾ ਮੋਹ ਕਰਨ ਲੱਗ ਗਈ ਸੀ। ਮੈਂ ਵੀ ਉਹਦਾ ਬਹੁਤ ਮੋਹ ਕਰਦਾ ਸੀ, ਪਰ ਉੱਥੇ ਜਾ ਕੇ ਉਹਨੂੰ ਜਿਵੇਂ ਮੇਰੀ ਯਾਦ ਹੀ ਨਾ ਆਉਂਦੀ ਹੋਵੇ।
ਮੈਨੂੰ ਫੋਨ ਹੀ ਨਹੀਂ ਕਰਦੀ ਸੀ। ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਹੋ ਸਕਦਾ ਉਹ ਆਪਣੀ ਮੰਮੀ ਤੋਂ ਡਰਦੀ ਹੋਵੇ, ਉਹਦੀ ਮੰਮੀ ਉਹਨੂੰ ਇਸ ਗੱਲ ਲਈ ਟੋਕਦੀ ਹੋਵੇ, ਇਸ ਕਰਕੇ ਮੈਂ ਉਹਨੂੰ ਜ਼ਿਆਦਾ ਫੋਰਸ ਨਾ ਕੀਤਾ। ਮੈਂ ਸੋਚਿਆ ਕਿ ਜਦੋਂ ਰਮਨ ਇੱਥੇ ਆ ਗਈ ਉਦੋਂ ਮੈਂ ਉਹਦੇ ਨਾਲ ਗੱਲ ਕਰੂੰਗਾ। ਥੋੜ੍ਹੇ ਦਿਨ ਬਾਅਦ ਹੀ ਰਮਨ ਨੂੰ ਮੈਂ ਫੋਨ ਲਾਇਆ ਕਿ ਮੈਂ ਤੈਨੂੰ ਲੈਣ ਆਵਾਂਗਾ। ਰਮਨ ਕਹਿਣ ਲੱਗੀ ਕਿ ਤੁਸੀਂ ਅਜੇ ਨਾ ਆਇਓ, ਤੁਸੀਂ ਥੋੜ੍ਹੇ ਦਿਨ ਰੁਕ ਕੇ ਆਇਓ। ਮੈਂ ਇਸ ਗੱਲ 'ਤੇ ਹੈਰਾਨ ਰਹਿ ਗਿਆ ਕਿ ਪਹਿਲਾਂ ਤਾਂ ਰਮਨ ਜਾ ਨਹੀਂ ਰਹੀ ਸੀ ਤੇ ਹੁਣ ਉੱਥੋਂ ਆਉਣ ਦਾ ਨਾਮ ਨਹੀਂ ਲੈਂਦੀ। ਮੈਂ ਕਿਹਾ, ਕੀ ਗੱਲ, ਤੇਰਾ ਪੇਕੇ ਜਾ ਕੇ ਲੱਗਦਾ ਕੁਝ ਜ਼ਿਆਦਾ ਹੀ ਦਿਲ ਲੱਗ ਗਿਆ। ਰਮਨ ਕਹਿਣ ਲੱਗੀ, ਮੈਂ ਥੋੜ੍ਹੀ ਜਿਹੀ ਬਿਮਾਰ ਹਾਂ, ਥੋੜ੍ਹੇ ਦਿਨ ਹੋਰ ਰਹਿ ਲੈਣ ਦਿਓ। ਫਿਰ ਮੈਨੂੰ ਉਹਦੀ ਜ਼ਿਆਦਾ ਚਿੰਤਾ ਹੋ ਗਈ। ਮੈਂ ਉਹਨੂੰ ਕਿਹਾ ਕਿ ਹੁਣ ਤਾਂ ਮੈਂ ਤੈਨੂੰ ਜ਼ਰੂਰ ਲੈਣ ਆਵਾਂਗਾ, ਕਿਉਂਕਿ ਮੈਨੂੰ ਪਤਾ ਸੀ ਕਿ ਉੱਥੇ ਉਹਦੀ ਦੇਖਭਾਲ ਕਿਹਨੇ ਕਰਨੀ ਆ, ਮਤਰੇਈ ਮਾਂ ਨੇ ਕਿੱਥੇ ਦੇਖਭਾਲ ਕਰਨੀ ਆ। ਮੈਂ ਰਮਨ ਨੂੰ ਕਿਹਾ ਕਿ ਮੈਂ ਤੈਨੂੰ ਕੱਲ੍ਹ ਹੀ ਲੈਣ ਆਵਾਂਗਾ। ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਨਹੀਂ, ਤੁਸੀਂ ਕੱਲ੍ਹ ਨਾ ਆਇਓ। ਜਦੋਂ ਮੈਂ ਜਿੱਦ ਕਰਨ ਲੱਗਾ ਤਾਂ ਰਮਨ ਮੈਨੂੰ ਬੜਾ ਰੂਡ ਜਿਹਾ ਬੋਲੀ, ਕਹਿਣ ਲੱਗੀ, ਤੁਹਾਨੂੰ ਸਮਝ ਨਹੀਂ ਲੱਗਦੀ, ਜਦੋਂ ਮੈਂ ਤੁਹਾਨੂੰ ਇੱਕ ਵਾਰ ਕਹਿ ਦਿੱਤਾ ਕਿ ਮੈਂ ਅਜੇ ਨਹੀਂ ਆਉਣਾ ਤਾਂ ਨਹੀਂ ਆਉਣਾ। ਮੈਂ ਹੈਰਾਨ ਰਹਿ ਗਿਆ। ਇੰਨੀ ਗੱਲ ਕਹਿ ਕੇ ਉਹਨੇ ਮੇਰਾ ਫੋਨ ਕੱਟ ਦਿੱਤਾ। ਮੈਨੂੰ ਬੜਾ ਗੁੱਸਾ ਜਿਹਾ ਆਇਆ। ਫਿਰ ਮੈਂ ਸੋਚਣ ਲੱਗਾ ਕਿ ਰਮਨ ਇੱਥੇ ਤਾਂ ਇੰਨਾ ਵਧੀਆ ਰਹਿੰਦੀ ਸੀ, ਉਹਨੇ ਕਦੇ ਮੇਰੇ ਨਾਲ ਉੱਚੀ ਆਵਾਜ਼ ਵਿੱਚ ਗੱਲ ਤੱਕ ਨਹੀਂ ਕੀਤੀ, ਪਰ ਅੱਜ ਉਹਨੂੰ ਅਚਾਨਕ ਕੀ ਹੋ ਗਿਆ, ਮੈਨੂੰ ਕੁਝ ਸਮਝ ਨਾ ਲੱਗਾ। ਫਿਰ ਮੈਂ ਸੋਚਿਆ ਕਿ ਕਈ ਵਾਰ ਬੰਦੇ ਦਾ ਮੂਡ ਖਰਾਬ ਹੁੰਦਾ, ਹੋ ਸਕਦਾ ਉਹ ਸੱਚ ਵਿੱਚ ਬਿਮਾਰ ਹੋਵੇ। ਫਿਰ ਮੈਂ ਉਹਦੇ ਡੈਡੀ ਨੂੰ ਫੋਨ ਲਾਇਆ ਕਿ ਰਮਨ ਨੂੰ ਬੁਖਾਰ ਹੋਇਆ ਤਾਂ ਉਹਨੂੰ ਚੰਗੀ ਤਰ੍ਹਾਂ ਦਵਾਈ ਦਵਾ ਦਿਓ। ਰਮਨ ਦਾ ਡੈਡੀ ਕਹਿਣ ਲੱਗਾ, ਰਮਨ ਨੂੰ ਬੁਖਾਰ ਹੋਇਆ, ਪਰ ਸਾਨੂੰ ਤਾਂ ਉਹਨੇ ਇਸ ਬਾਰੇ ਕੁਝ ਨਹੀਂ ਦੱਸਿਆ। ਮੈਂ ਫਿਰ ਹੋਰ ਹੈਰਾਨ ਹੋ ਗਿਆ। ਮੈਨੂੰ ਲੱਗਾ ਕਿ ਉਹ ਘਰੋਂ ਡਰਦੀ ਹੋਣੀ ਆ, ਪਰ ਆਪਣੇ ਡੈਡੀ ਨੂੰ ਤਾਂ ਉਹ ਸਭ ਕੁਝ ਦੱਸ ਸਕਦੀ ਸੀ। ਮੈਂ ਰਮਨ ਨੂੰ ਫਿਰ ਫੋਨ ਲਾਇਆ। ਰਮਨ ਬਾਰ-ਬਾਰ ਮੇਰਾ ਫੋਨ ਕੱਟ ਰਹੀ ਸੀ। ਮੈਂ ਥੋੜ੍ਹੀ ਉਲਝਣ ਵਿੱਚ ਪੈ ਗਿਆ। ਹੁਣ ਮੈਨੂੰ ਸਮਝ ਹੀ ਨਹੀਂ ਲੱਗ ਰਿਹਾ ਸੀ ਕਿ ਰਮਨ ਇਸ ਤਰ੍ਹਾਂ ਕਿਉਂ ਕਰ ਰਹੀ ਆ। ਅਜੇ ਨਵਾਂ-ਨਵਾਂ ਵਿਆਹ ਹੋਇਆ ਸੀ, ਉਹਦਾ ਮੈਨੂੰ ਇੰਨਾ ਭੇਦ ਵੀ ਨਹੀਂ ਸੀ, ਪਰ ਜਿੰਨੇ ਕੁ ਟਾਈਮ ਉਹ ਮੇਰੇ ਕੋਲ ਰਹੀ ਸੀ ਮੈਨੂੰ ਲੱਗ ਰਿਹਾ ਸੀ ਕਿ ਉਹ ਸੁਭਾਅ ਦੀ ਬੜੀ ਚੰਗੀ ਆ, ਪਰ ਹੁਣ ਉਹ ਮੈਨੂੰ ਬੜਾ ਰੂਡ ਜਿਹਾ ਬੋਲੀ ਸੀ। ਤਾਂ ਮੈਂ ਸੋਚਾਂ ਵਿੱਚ ਪੈ ਗਿਆ। ਜਦੋਂ ਮੈਂ ਰਮਨ ਨੂੰ ਫੋਨ ਕਰ ਰਿਹਾ ਸੀ ਤਾਂ ਉਹ ਬਾਰ-ਬਾਰ ਉੱਧਰੋਂ ਫੋਨ ਕੱਟ ਰਹੀ ਸੀ। ਮੈਂ ਰਮਨ ਨੂੰ ਮੈਸੇਜ ਕੀਤਾ ਕਿ ਤੂੰ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ? ਰਮਨ ਨੇ ਜਵਾਬ ਹੀ ਨਾ ਦਿੱਤਾ। ਫਿਰ ਮੈਨੂੰ ਵੀ ਗੁੱਸਾ ਆ ਗਿਆ ਕਿ ਮੈਂ ਉਹਨੂੰ ਸਵੇਰ ਦਾ ਫੋਨ ਕਰੀ ਜਾਂਦਾ, ਉਹਦੀ ਚਿੰਤਾ ਕਰੀ ਜਾਂਦਾ, ਪਰ ਉਹਨੂੰ ਇਸ ਗੱਲ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਮੈਂ ਵੀ ਉਹਨੂੰ ਮੁੜ ਕੇ ਫੋਨ ਨਾ ਕੀਤਾ। ਫਿਰ ਅੱਧੀ ਰਾਤ ਹੋਈ ਸੀ ਜਦੋਂ ਰਮਨ ਦਾ ਮੈਨੂੰ ਮੈਸੇਜ ਆਇਆ ਕਿ ਸੌਰੀ, ਤੁਹਾਡਾ ਫੋਨ ਨਹੀਂ ਚੁੱਕ ਸਕੀ। ਹੁਣ ਇਸ ਗੱਲ ਦਾ ਮੈਂ ਕੀ ਮਤਲਬ ਕੱਢਦਾ ਕਿ ਮੇਰੇ ਕੋਲੋਂ ਫੋਨ ਨਹੀਂ ਚੱਕਿਆ ਗਿਆ। ਮੈਂ ਉਹਦਾ ਘਰ ਵਾਲਾ ਸੀ, ਮੈਂ ਕਿਹੜਾ ਉਹਦਾ ਕੋਈ ਬੁਆਏਫਰੈਂਡ ਸੀ ਜੋ ਉਹਨੇ ਮੇਰੇ ਨਾਲ ਚੋਰੀ ਗੱਲ ਕਰਨੀ ਸੀ। ਮਿੰਟ ਵੀ ਉਹਨੇ ਮੇਰੇ ਨਾਲ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ। ਮੈਂ ਉਹਦੇ ਮੈਸੇਜ ਦਾ ਕੋਈ ਜਵਾਬ ਨਹੀਂ ਦਿੱਤਾ। ਅਗਲੇ ਦਿਨ ਮੈਂ ਉਹਨੂੰ ਚੁੱਪ ਕਰਕੇ ਲੈਣ ਲਈ ਚਲਾ ਗਿਆ। ਜਦੋਂ ਮੈਂ ਉਹਦੇ ਘਰ ਉਹਨੂੰ ਲੈਣ ਲਈ ਗਿਆ ਤਾਂ ਉਹਦੇ ਘਰ ਕੋਈ ਨਹੀਂ ਸੀ। ਉਹਦੇ ਘਰ ਸਿਰਫ ਰਮਨ ਤੇ ਉਹਦਾ ਭਰਾ ਸੀ। ਜਦੋਂ ਮੈਂ ਉਹਨਾਂ ਦੇ ਘਰ ਦਰਵਾਜ਼ਾ ਖੜਕਾਈ ਜਾ ਰਿਹਾ ਸੀ, ਖੜਕਾਈ ਜਾ ਰਿਹਾ, ਪਰ ਕੋਈ ਦਰਵਾਜ਼ਾ ਨਹੀਂ ਖੋਲ੍ਹ ਰਿਹਾ ਸੀ। ਅੱਧੇ ਘੰਟੇ ਬਾਅਦ ਉਹਦੇ ਭਰਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਉਹਨੂੰ ਕਿਹਾ ਕਿ ਇੰਨਾ ਟਾਈਮ ਦਰਵਾਜ਼ਾ ਖੋਲ੍ਹਣ ਨੂੰ? ਉਹ ਮੈਨੂੰ ਕਹਿਣ ਲੱਗਾ ਕਿ ਮੈਂ ਸੁੱਤਾ ਪਿਆ ਸੀ।
ਮੈਂ ਉਹਨੂੰ ਕਿਹਾ ਕਿ ਰਮਨ ਕਿੱਥੇ ਆ, ਰਮਨ ਕੀ ਕਰਦੀ ਸੀ? ਉਹ ਕਹਿਣ ਲੱਗਿਆ ਕਿ ਉਹ ਵੀ ਸੁੱਤੀ ਪਈ ਸੀ। ਮੈਂ ਜਦੋਂ ਘਰ ਦੇ ਅੰਦਰ ਗਿਆ ਤਾਂ ਮੈਂ ਵੇਖਿਆ ਕਿ ਰਮਨ ਦੇ ਵਾਲ ਖਿਲਰੇ ਹੋਏ ਸੀ। ਉਹ ਜਲਦੀ-ਜਲਦੀ ਕਮਰੇ ਵਿੱਚੋਂ ਨਿਕਲ ਕੇ ਬਾਹਰ ਆਈ। ਉਹ ਜਿਵੇਂ ਮੈਨੂੰ ਵੇਖ ਕੇ ਥੋੜ੍ਹਾ ਡਰ ਜਿਹਾ ਗਈ। ਉਹ ਮੈਨੂੰ ਕਹਿਣ ਲੱਗੀ, ਤੁਸੀਂ ਇੱਥੇ, ਤੁਸੀਂ ਕਿਵੇਂ ਆਏ, ਤੁਸੀਂ ਮੈਨੂੰ ਦੱਸਿਆ ਹੀ ਨਹੀਂ। ਮੈਂ ਰਮਨ ਨੂੰ ਕਿਹਾ ਕਿ ਤੂੰ ਤਾਂ ਇੱਥੇ ਆ ਕੇ ਜੀ ਲਾ ਕੇ ਬੈਠ ਗਈ, ਪਰ ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਇਸ ਕਰਕੇ ਮੈਂ ਤੈਨੂੰ ਲੈਣ ਲਈ ਆ ਗਿਆ। ਮੈਂ ਇਸ ਗੱਲ ਤੋਂ ਹੈਰਾਨ ਸੀ ਕਿ ਰਮਨ ਦਾ ਭਰਾ ਚੁੱਪ ਕਰਕੇ ਆਪਣੇ ਕਮਰੇ 'ਚ ਚਲਾ ਗਿਆ, ਉਹਨੇ ਮੈਨੂੰ ਬੁਲਾਇਆ ਤੱਕ ਨਹੀਂ। ਪਤਾ ਨਹੀਂ ਉਹਦਾ ਸੁਭਾਅ ਕਿੱਦਾਂ ਦਾ ਸੀ। ਮੈਂ ਸੋਚਿਆ ਕਿ ਹੁਣ ਇਸ ਬਾਰੇ ਮੈਂ ਰਮਨ ਨਾਲ ਗੱਲ ਜ਼ਰੂਰ ਕਰਾਂਗਾ। ਮੈਂ ਆਪਣੇ ਮਨ ਵਿੱਚ ਸੋਚ ਰਿਹਾ ਸੀ, ਆਖਿਰ ਨੂੰ ਮੈਂ ਉਹਦਾ ਜੀਜਾ ਲੱਗਦਾ ਸੀ। ਫਿਰ ਮੈਨੂੰ ਲੱਗਦਾ ਸੀ ਕਿ ਜੇ ਮੈਂ ਰਮਨ ਨੂੰ ਇਸ ਬਾਰੇ ਪੁੱਛੂੰਗਾ ਤਾਂ ਰਮਨ ਦੇ ਮਨ ਨੂੰ ਠੇਸ ਨਾ ਪਹੁੰਚੇ, ਉਹ ਇਸ ਗੱਲ ਦੀ ਟੈਨਸ਼ਨ ਨਾ ਲੈ ਜਾਵੇ ਕਿ ਮੈਨੂੰ ਬੁਰਾ ਲੱਗਦਾ ਆ। ਪਰ ਫਿਰ ਵੀ ਮੈਂ ਇੱਕ ਵਾਰ ਰਮਨ ਨਾਲ ਇਸ ਬਾਰੇ ਜ਼ਰੂਰ ਗੱਲ ਕਰਨੀ ਚਾਹੀ। ਫਿਰ ਰਮਨ ਤਿਆਰ ਹੋ ਗਈ ਤੇ ਅਸੀਂ ਦੋਵੇਂ ਜਾਣੇ ਘਰ ਜਾਣ ਲਈ ਤਿਆਰ ਬੈਠੇ ਸੀ। ਮੈਂ ਰਮਨ ਨੂੰ ਕਿਹਾ ਕਿ ਮੰਮੀ ਡੈਡੀ ਕਦੋਂ ਆਉਣਗੇ? ਉਹ ਕਹਿਣ ਲੱਗੀ ਕਿ ਉਹਨਾਂ ਨੂੰ ਟਾਈਮ ਲੱਗ ਜਾਣਾ, ਆਪਾਂ ਚੱਲਦੇ ਆਂ। ਫਿਰ ਅਸੀਂ ਆਪਣੇ ਘਰ ਵਾਪਸ ਆ ਗਏ। ਘਰ ਆ ਕੇ ਰਾਤ ਨੂੰ ਮੈਂ ਰਮਨ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ ਕਿ ਤੂੰ ਤਾਂ ਉੱਥੇ ਜਾ ਕੇ ਮੈਨੂੰ ਭੁੱਲ ਹੀ ਗਈ, ਤੂੰ ਤਾਂ ਫੋਨ ਵੀ ਨਹੀਂ ਕਰਦੀ ਸੀ। ਰਮਨ ਕਹਿਣ ਲੱਗੀ, ਬਸ ਥੋੜ੍ਹੀ ਤਬੀਅਤ ਖਰਾਬ ਕਰਕੇ ਮੇਰੇ ਕੋਲੋਂ ਗੱਲ ਨਹੀਂ ਹੋ ਰਹੀ ਸੀ, ਇਸ ਕਰਕੇ ਮੈਂ ਜਲਦੀ ਸੌਂ ਗਈ ਸੀ ਤੇ ਅੱਧੀ ਰਾਤ ਨੂੰ ਜਦੋਂ ਮੈਨੂੰ ਜਾਗ ਆਈ ਫਿਰ ਮੈਂ ਤੁਹਾਨੂੰ ਮੈਸੇਜ ਕੀਤਾ। ਮੈਂ ਕਿਹਾ ਠੀਕ ਆ। ਰਮਨ ਪਹਿਲਾਂ ਵਾਂਗ ਮੇਰੇ ਨਾਲ ਇੱਥੇ ਬਹੁਤ ਵਧੀਆ ਰਹਿੰਦੀ ਸੀ, ਪਰ ਪਤਾ ਨਹੀਂ ਕਦੇ-ਕਦੇ ਉਹ ਜਦੋਂ ਕੰਮ ਕਰਦੀ ਸੀ ਤਾਂ ਗਵਾਚੀ ਜਿਹੀ ਰਹਿੰਦੀ ਸੀ। ਮੈਂ ਉਹਦੀ ਵਜ੍ਹਾ ਜਾਣਨਾ ਚਾਹੁੰਦਾ ਸੀ। ਮੈਂ ਰਮਨ ਨੂੰ ਕਿਹਾ ਕਿ ਤੇਰਾ ਭਰਾ ਪਤਾ ਨਹੀਂ ਕਿੱਦਾਂ ਦਾ ਆ, ਮੇਰੇ ਨਾਲ ਉਹਨੇ ਚੱਜ ਨਾਲ ਗੱਲ ਵੀ ਨਹੀਂ ਕੀਤੀ, ਬਸ ਆਪਣੇ ਕਮਰੇ ਵਿੱਚ ਚਲਾ ਗਿਆ। ਰਮਨ ਕਹਿਣ ਲੱਗੀ ਕਿ ਉਹ ਥੋੜ੍ਹਾ ਇੱਦਾਂ ਦਾ ਹੀ ਆ, ਤੁਸੀਂ ਉਹਦੀ ਫਿਕਰ ਨਾ ਕਰੋ, ਤੁਸੀਂ ਐਵੇਂ ਦਿਲ 'ਤੇ ਨਾ ਲਾਓ। ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਦਿਲ 'ਤੇ ਲਾਉਣ ਵਾਲੀ ਕੋਈ ਗੱਲ ਨਹੀਂ ਆ, ਬਸ ਮੈਂ ਵੈਸੇ ਪੁੱਛ ਰਿਹਾ ਸੀ। ਮੈਨੂੰ ਲੱਗਦਾ ਉਹ ਦੋਵੇਂ ਮਾਂ ਪੁੱਤ ਇੱਕੋ ਜਿਹੇ ਹੋਣੇ। ਰਮਨ ਕਹਿਣ ਲੱਗੀ, ਹਾਂਜੀ। ਰਮਨ ਨੇ ਉਹਦੇ ਬਾਰੇ ਮੇਰੇ ਨਾਲ ਜ਼ਿਆਦਾ ਗੱਲ ਨਾ ਕੀਤੀ। ਰਮਨ ਚੁੱਪ ਜਿਹਾ ਹੋ ਗਈ, ਜਾਂ ਤਾਂ ਉਹ ਟੈਨਸ਼ਨ ਵਿੱਚ ਆ ਗਈ। ਮੈਂ ਰਮਨ ਨੂੰ ਕਿਹਾ ਕਿ ਮੈਂ ਤੈਨੂੰ ਵੈਸੇ ਪੁੱਛ ਰਿਹਾ, ਤੂੰ ਇਸ ਗੱਲ ਨੂੰ ਆਪਣੇ ਦਿਲ 'ਤੇ ਨਾ ਲਾਈਂ। ਰਮਨ ਕਹਿਣ ਲੱਗੀ, ਨਹੀਂ ਨਹੀਂ, ਕੋਈ ਗੱਲ ਨਹੀਂ। ਪਰ ਮੈਨੂੰ ਲੱਗ ਰਿਹਾ ਸੀ ਜਿਵੇਂ ਰਮਨ ਨੂੰ ਕੋਈ ਟੈਨਸ਼ਨ ਹੋਵੇ। ਉਹ ਜਦੋਂ ਵੀ ਉੱਥੋਂ ਆਉਂਦੀ ਸੀ ਤਾਂ ਉਦੋਂ ਟੈਨਸ਼ਨ ਵਿੱਚ ਹੁੰਦੀ ਸੀ। ਹਰ ਵਾਰ ਇਹੋ ਜਿਹਾ ਕੁਝ ਹੀ ਹੁੰਦਾ ਸੀ, ਪਰ ਮੈਂ ਇਹਦੀ ਵਜ੍ਹਾ ਜਾਣਨਾ ਚਾਹੁੰਦਾ ਸੀ। ਮੈਂ ਰਮਨ ਨੂੰ ਕਈ ਵਾਰ ਇਸ ਬਾਰੇ ਪੁੱਛਿਆ ਵੀ ਸੀ, ਪਰ ਰਮਨ ਨੇ ਮੈਨੂੰ ਦੱਸਿਆ ਹੀ ਨਹੀਂ ਸੀ। ਹੁਣ ਮੈਨੂੰ ਲੱਗਦਾ ਸੀ ਕਿ ਸ਼ਾਇਦ ਰਮਨ ਉੱਥੇ ਜਾਣਾ ਨਹੀਂ ਚਾਹੁੰਦੀ, ਕਿਉਂਕਿ ਉਹਦੀ ਮੰਮੀ ਉਹਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ ਸੀ। ਇਹ ਗੱਲ ਮੈਨੂੰ ਪਹਿਲਾਂ ਹੀ ਵਿਚੋਲਨ ਨੇ ਦੱਸ ਦਿੱਤੀ ਸੀ। ਮੈਨੂੰ ਲੱਗਦਾ ਸੀ ਕਿ ਰਮਨ ਨੂੰ ਉੱਥੇ ਉਹ ਬੁਰਾ ਭਲਾ ਬੋਲਦੀਆਂ ਹੋਣੀਆਂ, ਇਸ ਕਰਕੇ ਰਮਨ ਟੈਨਸ਼ਨ ਵਿੱਚ ਆ ਜਾਂਦੀ ਆ। ਹੁਣ ਜਦੋਂ ਵੀ ਅਸੀਂ ਰਮਨ ਦੇ ਪੇਕੇ ਜਾਂਦੇ ਸੀ ਤਾਂ ਮੇਰੇ ਸਾਹਮਣੇ ਮੇਰੀ ਸੱਸ ਬੜਾ ਪਿਆਰ ਦਿਖਾਉਂਦੀ ਸੀ। ਇੱਦਾਂ ਲੱਗਦਾ ਸੀ ਜਿਵੇਂ ਉਹ ਆਪਣੀ ਧੀ ਨੂੰ ਹੀ ਪਿਆਰ ਕਰਦੀ ਹੋਵੇ। ਪਰ ਇਹ ਸਭ ਨਾਟਕ ਸੀ, ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਸੱਚਾਈ ਦਾ ਪਤਾ ਸੀ। ਉਹਨੂੰ ਲੱਗਦਾ ਸੀ ਕਿ ਸ਼ਾਇਦ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਆ, ਪਰ ਮੈਨੂੰ ਤਾਂ ਸਭ ਕੁਝ ਪਹਿਲਾਂ ਹੀ ਪਤਾ ਸੀ। ਮੈਂ ਰਮਨ ਨੂੰ ਕਿਹਾ ਕਿ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰ, ਜੇ ਮੰਮੀ ਤੇਰੀ ਤੈਨੂੰ ਕੁਝ ਕਹਿੰਦੀ ਤਾਂ ਮੈਨੂੰ ਦੱਸਿਆ ਕਰ।
ਉਹ ਕਹਿਣ ਲੱਗੀ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਹਨੇ ਮੇਰੇ ਸਾਹਮਣੇ ਵੀ ਕਦੇ ਆਪਣੀ ਮਾਂ ਨੂੰ ਮਾੜਾ ਨਹੀਂ ਕਿਹਾ ਸੀ, ਪਰ ਪਤਾ ਨਹੀਂ ਕਿਸ ਗੱਲ ਵਿੱਚ ਉਹ ਇੰਨਾ ਖੋਈ ਖੋਈ ਰਹਿੰਦੀ ਸੀ। ਮੈਂ ਇਸ ਗੱਲ ਦਾ ਪਤਾ ਲਗਾਉਣਾ ਚਾਹੁੰਦਾ ਸੀ। ਇੱਕ ਦਿਨ ਮੈਂ ਉਹਦਾ ਫੋਨ ਵੇਖਣ ਲੱਗ ਗਿਆ। ਉਹ ਰਸੋਈ ਵਿੱਚ ਕੰਮ ਕਰ ਰਹੀ ਸੀ। ਉਹਦੇ ਫੋਨ ਵਿੱਚੋਂ ਮੈਨੂੰ ਕੁਝ ਅਜਿਹਾ ਮਿਲਿਆ ਜਿਹਨੂੰ ਵੇਖ ਕੇ ਮੇਰੇ ਲੂਈ ਕੰਡੇ ਖੜ੍ਹੇ ਹੋ ਗਏ। ਮੈਂ ਤਾਂ ਉਹਨੂੰ ਸਿਆਣੀ ਸਮਝਦਾ ਸੀ, ਪਰ ਉਹਨੇ ਜੋ ਕਰਤੂਤ ਕੀਤੀ ਸੀ ਉਹ ਵੇਖ ਕੇ ਮੈਂ ਹੈਰਾਨ ਰਹਿ ਗਿਆ। ਉਹਦੇ ਫੋਨ ਵਿੱਚ ਇੱਕ ਵੀਡੀਓ ਸੀ। ਉਹ ਵੇਖ ਕੇ ਮੈਂ ਸਭ ਕੁਝ ਭੁੱਲ ਗਿਆ ਕਿ ਉਹ ਮੇਰੀ ਘਰਵਾਲੀ ਆ, ਕਿਉਂਕਿ ਉਹਨੇ ਕੰਮ ਹੀ ਅਜਿਹਾ ਕੀਤਾ ਸੀ। ਉਹ ਵੀਡੀਓ ਸੀ ਜੋ ਕਿ ਉਹਦੇ ਭਰਾ ਨਾਲ ਸੀ। ਉਹ ਬਹੁਤ ਗਲਤ ਵੀਡੀਓ ਸੀ। ਉਹ ਆਪਣੇ ਭਰਾ ਨਾਲ ਹੀ ਗਲਤ ਕਰ ਰਹੀ ਸੀ। ਉਹਦਾ ਭਰਾ ਉਹਦੇ ਨਾਲ ਗਲਤ ਕੰਮ ਕਰ ਰਿਹਾ ਸੀ। ਇਹ ਵੇਖ ਕੇ ਮੈਂ ਆਪਣਾ ਆਪ ਖੋ ਬੈਠਾ। ਮੈਂ ਰਮਨ ਨੂੰ ਆਵਾਜ਼ਾਂ ਮਾਰ ਕੇ ਆਪਣੇ ਕਮਰੇ ਵਿੱਚ ਬੁਲਾਇਆ ਤੇ ਉਹਨੂੰ ਅੰਦਰੋਂ ਦਰਵਾਜ਼ਾ ਬੰਦ ਕਰਕੇ ਬੈੱਡ ਤੇ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਬਾਰੇ ਇੱਦਾਂ ਕਦੇ ਵੀ ਨਹੀਂ ਸੋਚਿਆ ਸੀ। ਮੈਂ ਬੜਾ ਉੱਚੀ ਆਵਾਜ਼ ਵਿੱਚ ਬੋਲਣ ਲੱਗਾ। ਉਹ ਕਹਿਣ ਲੱਗੀ, ਕੀ ਹੋਇਆ? ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, ਮੇਰੇ ਕੋਲੋਂ ਨਾ ਪੁੱਛ, ਆਹ ਵੀਡੀਓ ਵੇਖ। ਜਦੋਂ ਉਹਨੂੰ ਮੈਂ ਵੀਡੀਓ ਦਿਖਾਈ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਤੇ ਮੈਨੂੰ ਕਹਿਣ ਲੱਗੀ ਕਿ ਮੇਰੀ ਪੂਰੀ ਗੱਲ ਸੁਣੋ, ਉਸ ਤੋਂ ਬਾਅਦ ਤੁਸੀਂ ਜੋ ਫੈਸਲਾ ਲਓਗੇ ਮੈਨੂੰ ਮਨਜ਼ੂਰ ਹੋਊਗਾ, ਪਰ ਇੱਕ ਵਾਰ ਮੇਰੀ ਗੱਲ ਸੁਣ ਲਵੋ। ਮੈਂ ਕਿਹਾ, ਦੱਸ ਕੀ ਗੱਲ ਦੱਸਣੀ ਆ? ਉਹ ਕਹਿੰਦੀ ਕਿ ਮੇਰਾ ਭਰਾ ਮੇਰੇ ਨਾਲ ਜ਼ਬਰਦਸਤੀ ਇਹ ਕੰਮ ਕਰਦਾ ਰਿਹਾ। ਮੈਂ ਉਹਨੂੰ ਬੜੀ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹਨੇ ਮੇਰੇ ਨਾਲ ਪਹਿਲੀ ਵਾਰ ਕੀਤਾ ਤਾਂ ਮੈਂ ਉਹਨੂੰ ਧਮਕੀ ਦਿੱਤੀ ਸੀ ਕਿ ਮੈਂ ਮੰਮੀ ਡੈਡੀ ਕੋਲ ਗੱਲ ਕਰੂੰਗੀ, ਤਾਂ ਉਹਨੇ ਮੈਨੂੰ ਇੱਕ ਵੀਡੀਓ ਵਿਖਾ ਦਿੱਤੀ। ਉਹਨੇ ਪਹਿਲਾਂ ਹੀ ਪਤਾ ਨਹੀਂ ਕਿੱਦਾਂ ਕੈਮਰਾ ਫਿੱਟ ਕੀਤਾ ਹੋਇਆ ਸੀ ਤੇ ਇਹ ਵੀਡੀਓ ਰਿਕਾਰਡ ਕਰ ਲਈ ਸੀ ਤੇ ਜਦੋਂ ਮੈਂ ਇਹ ਵੀਡੀਓ ਵੇਖੀ ਤਾਂ ਮੈਂ ਡਰ ਗਈ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਲੀਕ ਕਰ ਦੂੰਗਾ। ਮੈਂ ਡਰ ਹੀ ਇੰਨਾ ਗਈ ਕਿ ਬਸ ਮੈਂ ਉਹਦੇ ਤੋਂ ਬਾਅਦ ਕੁਝ ਬੋਲੀ ਨਹੀਂ। ਉਹ ਮੇਰਾ ਨਜਾਇਜ਼ ਫਾਇਦਾ ਲੈਂਦਾ ਰਿਹਾ। ਮੈਂ ਕੁਝ ਨਾ ਬੋਲ ਸਕੀ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੁਹਾਨੂੰ ਯਕੀਨ ਨਹੀਂ ਤਾਂ ਮੈਂ ਤੁਹਾਨੂੰ ਉਹ ਰਿਕਾਰਡਿੰਗਾਂ ਸੁਣਾਉਣੀਆਂ ਜੋ ਮੈਂ ਹਜੇ ਤੱਕ ਵੀ ਸਾਂਭੀਆਂ ਨੇ। ਵਿਆਹ ਤੋਂ ਬਾਅਦ ਵੀ ਉਹਦਾ ਨਜਾਇਜ਼ ਫਾਇਦਾ ਲੈਂਦਾ ਰਿਹਾ। ਮੈਂ ਇਸ ਗੱਲ ਤੋਂ ਹੈਰਾਨ ਸੀ ਕਿ ਕਿੱਦਾਂ ਦਾ ਭਰਾ ਆ, ਕਿਉਂਕਿ ਉਹ ਤਾਂ ਮਤਰੇਆ ਭਰਾ ਸੀ, ਇਸ ਕਰਕੇ ਉਹਦੇ ਨਾਲ ਕਰ ਰਿਹਾ ਸੀ। ਉਹ ਉਹਨੂੰ ਆਪਣੀ ਭੈਣ ਸਮਝਦਾ ਹੀ ਨਹੀਂ ਸੀ। ਹੁਣ ਮੈਨੂੰ ਸਮਝ ਆਇਆ ਸੀ ਕਿ ਉਹ ਮੇਰੇ ਨਾਲ ਚੰਗੀ ਤਰ੍ਹਾਂ ਉੱਥੇ ਗਏ ਨਾ ਕਿਉਂ ਨਹੀਂ ਬੋਲਦਾ, ਕਿਉਂਕਿ ਉਹ ਰਮਨ ਨੂੰ ਵਿਆਹ ਵੀ ਕਰਵਾਉਣ ਨਹੀਂ ਦੇ ਰਿਹਾ ਸੀ, ਕਿਉਂਕਿ ਉਹ ਹਰ ਰੋਜ਼ ਰਮਨ ਨਾਲ ਇਹ ਸਭ ਕਰਦਾ ਸੀ। ਰਮਨ ਮੇਰੇ ਪੈਰਾਂ 'ਚ ਡਿੱਗ ਗਈ ਤੇ ਮੈਨੂੰ ਕਹਿਣ ਲੱਗੀ, ਪਲੀਜ਼ ਮੈਨੂੰ ਗਲਤ ਨਾ ਸਮਝੋ, ਮੈਂ ਤੁਹਾਨੂੰ ਬੜਾ ਪਿਆਰ ਕਰਦੀ ਹਾਂ। ਮੈਂ ਉਸ ਨਰਕ 'ਚੋਂ ਮਸਾਂ ਹੀ ਨਿਕਲ ਕੇ ਆਈ ਹਾਂ। ਜੇ ਤੁਸੀਂ ਮੈਨੂੰ ਛੱਡ ਦਿੱਤਾ ਤਾਂ ਫਿਰ ਮੈਨੂੰ ਉਸ ਨਰਕ ਵਿੱਚ ਜਾਣਾ ਪਊਗਾ। ਮੈਨੂੰ ਰਮਨ ਦੀਆਂ ਗੱਲਾਂ 'ਤੇ ਯਕੀਨ ਹੋ ਗਿਆ, ਕਿਉਂਕਿ ਉਹਨੇ ਮੈਨੂੰ ਪ੍ਰੂਫ ਦਿਖਾ ਦਿੱਤੇ ਸੀ ਜਿਸ ਵਿੱਚ ਉਹ ਆਪਣੇ ਭਰਾ ਦੇ ਤਰਲੇ ਕਰ ਰਹੀ ਸੀ ਕਿ ਮੇਰੇ ਨਾਲ ਇਹ ਸਭ ਨਾ ਕਰਿਆ ਕਰ, ਪਰ ਉਹ ਅੱਗੋਂ ਧਮਕੀਆਂ ਦੇ ਰਿਹਾ ਸੀ। ਮੈਨੂੰ ਇਸ ਗੱਲ 'ਤੇ ਗੁੱਸਾ ਆਇਆ। ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਕੰਟਰੋਲ ਕੀਤਾ ਤੇ ਮੈਂ ਆਪਣੀ ਘਰ ਵਾਲੀ ਨੂੰ ਗੱਡੀ 'ਚ ਬਿਠਾ ਕੇ ਉਹਦੇ ਪੇਕੇ ਘਰ ਪਹੁੰਚ ਗਿਆ ਤੇ ਆਪਣੇ ਸਹੁਰੇ ਤੇ ਸੱਸ ਨੂੰ ਸਭ ਕੁਝ ਦੱਸਿਆ। ਮੇਰੀ ਸੱਸ ਤਾਂ ਆਪਣੇ ਮੁੰਡੇ ਦੀ ਸਾਈਡ ਲੈ ਰਹੀ ਸੀ, ਉਹ ਮੰਨ ਨਹੀਂ ਰਹੀ ਸੀ, ਪਰ ਡੈਡੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਾ ਤਾਂ ਡੈਡੀ ਨੇ ਡੰਡਾ ਚੁੱਕ ਲਿਆ ਤੇ ਆਪਣੇ ਮੁੰਡੇ ਨੂੰ ਬੜਾ ਕੁੱਟਿਆ।
ਮੁੰਡਾ ਡੰਡਾ ਪਰੇਡ ਤੋਂ ਬਾਅਦ ਸਭ ਕੁਝ ਮੰਨ ਵੀ ਗਿਆ ਤੇ ਸਭ ਕੁਝ ਉਹਨੇ ਸੱਚ-ਸੱਚ ਦੱਸ ਵੀ ਦਿੱਤਾ। ਉਸ ਤੋਂ ਬਾਅਦ ਮੈਂ ਆਪਣੇ ਸਹੁਰੇ ਨਾਲ ਇਹ ਗੱਲ ਸਾਫ਼ ਕਰ ਲਈ ਕਿ ਮੈਂ ਇਹਨੂੰ ਨਹੀਂ ਛੱਡਣਾ, ਮੈਂ ਇਹਨੂੰ ਸਜ਼ਾ ਦਿਵਾਉਣੀ ਆ। ਮੇਰਾ ਸਹੁਰਾ ਕਹਿਣ ਲੱਗਿਆ ਕਿ ਜਿੱਦਾਂ ਤੂੰ ਚਾਹੇ ਅਸੀਂ ਤੇਰੇ ਨਾਲ ਆ, ਪਰ ਮੈਂ ਇਹ ਗੱਲ ਅੱਜ ਤੱਕ ਕਿਸੇ ਨੂੰ ਘਰ ਵਿੱਚ ਨਹੀਂ ਦੱਸੀ, ਕਿਉਂਕਿ ਮੇਰੇ ਘਰਦਿਆਂ ਨੇ ਇਹ ਗੱਲ ਨਹੀਂ ਸਮਝਣੀ ਸੀ। ਉਹਨਾਂ ਨੇ ਮੇਰੀ ਘਰਵਾਲੀ ਨੂੰ ਗਲਤ ਕਹਿਣਾ ਸੀ ਤੇ ਮੈਨੂੰ ਪਤਾ ਸੀ ਕਿ ਰਮਨ ਗਲਤ ਹੈ ਹੀ ਨਹੀਂ। ਮੈਂ ਆਪਣੀ ਘਰਵਾਲੀ ਦਾ ਪੂਰਾ ਪੂਰਾ ਸਾਥ ਦਿੱਤਾ ਤੇ ਆਪਣੇ ਸਾਲੇ ਨੂੰ ਜੇਲ੍ਹ ਵਿੱਚ ਕਰਵਾਇਆ, ਕਿਉਂਕਿ ਸਾਡੇ ਕੋਲ ਪ੍ਰੂਫ ਹੈਗਾ ਸੀ। ਉਹ ਅਜੇ ਵੀ ਆਪਣੀ ਸਜ਼ਾ ਭੁਗਤ ਰਿਹਾ। ਮੇਰੀ ਸੱਸ ਮੇਰੀਆਂ ਬੜੀਆਂ ਮਿੰਨਤਾਂ ਕਰਦੀ ਆ ਕਿ ਮੇਰੇ ਮੁੰਡੇ ਨੂੰ ਛੁਡਵਾ ਦੇ, ਉਹਦੇ ਕੋਲੋਂ ਗਲਤੀ ਹੋ ਗਈ ਆ, ਪਰ ਇਹ ਗਲਤੀ ਕੋਈ ਛੋਟੀ ਨਹੀਂ, ਬਹੁਤ ਵੱਡੀ ਆ, ਕਿਉਂਕਿ ਉਹਨੂੰ ਜੇਲ੍ਹ ਵਿੱਚ ਰਹਿ ਕੇ ਹੀ ਅਕਲ ਆਊਗੀ। ਉਹਨੂੰ ਵੀ ਸਮਝ ਆਉਣੀ ਚਾਹੀਦੀ ਆ ਕਿ ਉਹਨੇ ਕਿੰਨੀ ਵੱਡੀ ਗਲਤੀ ਕੀਤੀ ਆ ਜੋ ਉਹਨੂੰ ਇੰਨੀ ਵੱਡੀ ਸਜ਼ਾ ਮਿਲ ਰਹੀ ਆ। ਰਮਨ ਨੂੰ ਇਸ ਗੱਲ ਦਾ ਬੜਾ ਡਰ ਸੀ ਕਿ ਮੈਂ ਉਹਨੂੰ ਛੱਡ ਦੂੰਗਾ, ਪਰ ਉਹ ਪਹਿਲਾਂ ਹੀ ਕਰਮਾਂ ਦੀ ਮਾਰੀ ਹੋਈ ਸੀ। ਬੇਸ਼ੱਕ ਉਹਦੇ ਨਾਲ ਇਹ ਸਭ ਗਲਤ ਹੁੰਦਾ ਰਿਹਾ, ਪਰ ਮੈਂ ਆਪਣੀ ਘਰ ਵਾਲੀ ਲਈ ਸਭ ਕੁਝ ਭੁੱਲ ਗਿਆ ਸੀ। ਮੈਂ ਉਹਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦਾ ਸੀ ਕਿ ਮੈਂ ਉਹਦੀ ਹਾਲਤ ਸਮਝ ਸਕਦਾ ਸੀ, ਇਸ ਕਰਕੇ ਮੈਂ ਉਹਦਾ ਪੂਰਾ ਪੂਰਾ ਸਾਥ ਦਿੱਤਾ। ਉਹ ਤਾਂ ਮੈਨੂੰ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਜੇ ਤੁਹਾਡੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਤਾਂ ਉਹਨੇ ਮੈਨੂੰ ਛੱਡ ਦੇਣਾ ਸੀ, ਪਰ ਤੁਸੀਂ ਮੇਰਾ ਇੰਨਾ ਸਾਥ ਦਿੱਤਾ। ਉਹ ਤਾਂ ਮੈਨੂੰ ਰੱਬ ਹੀ ਸਮਝਦੀ ਆ, ਪਰ ਮੈਂ ਉਹਨੂੰ ਇਨਸਾਨੀਅਤ ਤੌਰ 'ਤੇ ਇਨਸਾਫ ਦਿਵਾਇਆ। ਅਸੀਂ ਦੋਵੇਂ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਮੈਂ ਸਭ ਕੁਝ ਆਪਣੇ ਦਿਮਾਗ ਵਿੱਚੋਂ ਕੱਢ ਦਿੱਤਾ, ਕਿਉਂਕਿ ਜੋ ਰਮਨ ਨਾਲ ਗਲਤ ਹੋਇਆ ਉਸ ਵਿੱਚ ਰਮਨ ਦੀ ਮਰਜ਼ੀ ਹੈ ਹੀ ਨਹੀਂ ਸੀ, ਉਹ ਤਾਂ ਉਹਦੇ ਕਲਯੁਗੀ ਭਰਾ ਨੇ ਉਹਦੇ ਨਾਲ ਗਲਤ ਕਰ ਦਿੱਤਾ, ਪਰ ਮੇਰੀ ਘਰ ਵਾਲੀ ਦੀ ਕੋਈ ਗਲਤੀ ਨਹੀਂ ਸੀ। ਮੈਂ ਨਹੀਂ ਚਾਹੁੰਦਾ ਕਿ ਰਮਨ ਕਿਸੇ ਦੀ ਨਜ਼ਰ ਵਿੱਚ ਗਲਤ ਹੋਵੇ, ਪਰ ਜੋ ਵੀ ਆ ਸਾਨੂੰ ਪਹਿਲਾਂ ਗੱਲ ਦੀ ਤਹਿ ਤੱਕ ਜਾਣਾ ਚਾਹੀਦਾ। ਜੇਕਰ ਤੁਹਾਡਾ ਪਾਰਟਨਰ ਉਸ ਚੀਜ਼ ਵਿੱਚ ਗਲਤ ਨਹੀਂ ਆ ਤਾਂ ਤੁਹਾਨੂੰ ਉਹਦਾ ਸਾਥ ਦੇਣਾ ਚਾਹੀਦਾ, ਜਿਸ ਤਰ੍ਹਾਂ ਕਿ ਮੈਂ ਆਪਣੀ ਘਰ ਵਾਲੀ ਰਮਨ ਦਾ ਸਾਥ ਦਿੱਤਾ। ਜੇ ਉਸ ਟਾਈਮ ਮੈਂ ਉਹਨੂੰ ਗਲਤ ਸਮਝ ਲੈਂਦਾ ਤਾਂ ਸ਼ਾਇਦ ਅੱਜ ਉਹਦੀ ਜ਼ਿੰਦਗੀ ਨਰਕ ਬਣ ਜਾਣੀ ਸੀ, ਪਰ ਮੈਂ ਉਹਦੀ ਸਾਰੀ ਗੱਲ ਨੂੰ ਸਮਝ ਕੇ ਉਹਨੂੰ ਇਨਸਾਫ ਦਿਵਾਇਆ, ਜਿਸ ਕਰਕੇ ਉਹ ਅੱਜ ਖੁਸ਼ੀ-ਖੁਸ਼ੀ ਆਪਣੀ ਲਾਈਫ ਨੂੰ ਜੀ ਰਹੀ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।